ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
8727809154।
ਦੋ ਨਗ ਆ ਜੀ।
ਦੋ ਨਗ, ਦੋ ਬੈੜ।
ਜਿਹੜੀ ਆਪਾਂ ਪਿੱਛੇ ਦੋ ਨਗਾਂ ਦੀ ਵੀਡੀਓ ਪਾਈ ਸੀ, 2 ਦਿਨ ਹੋ ਗਏ, ਇੱਕੋ ਘਰੇ ਇਕੱਠੇ ਹੀ ਲੈ ਗਏ।
ਉਹ ਦੋਨੇ ਇੱਕ ਘਰੇ ਉੱਠ ਗਏ, ਉਹ ਇਕੱਠੇ ਹੀ ਲੈ ਗਏ।
ਠੀਕ ਹੈ ਵੀਰੇ, ਇਧਰੋਂ ਸ਼ੁਰੂ ਕਰ ਲੈਂਦੇ। ਚੱਲ ਸੂਆ ਕਿੰਨਵਾਂ ਵੀਰੇ?
ਸੂਆ ਉਹਦਾ ਦੂਜਾ ਕਹਿੰਦੇ ਬਾਈ, ਅਗਲਾ ਤੀਜਾ ਮੰਨ ਲਈ।
ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੇ, ਆਪਣਾ ਲਿਆਂਦਾ ਹੁੰਦਾ ਮਾਲ ਸਾਰਾ।
ਮੰਨ ਲੈ ਜਿਹੜਾ ਮਰਜ਼ੀ ਮੰਨ ਲਿਆ, ਲਿਆਂਦਾ ਹੁੰਦਾ, ਪਰ ਹੈ ਤੀਜਾ ਹੀ ਆ, ਤੀਜਾ ਕਿਸਮ ਦੀ।
ਠੀਕ ਹੈ ਵੀਰੇ, ਸਮਾਂ ਕਿੰਨਾ ਲਊਗੀ ਜੀ?
ਸਮਾਂ ਇੱਕ ਹਫ਼ਤਾ ਲਊ ਖਿੱਚ ਧੂ ਕੇ ਬਸ।
ਕਿੰਨਾ ਪਾਜੂ ਦੁੱਧ ਜੀ?
ਦੁੱਧ 12 13।
ਥਣਾਂ ਦੀ ਗਾਰੰਟੀ ਹੈ?
ਹਾਂ ਹਾਂ, ਪਾਸ ਕਰਕੇ ਦਵਾਂਗੇ, ਓਕੇ ਕਰਕੇ।
ਠੰਡੀ ਸੀਲ ਆ ਪੂਰੀ?
ਠੰਡੀ ਸੀਲ ਪੂਰੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਜਿਹੜਾ ਮਰਜ਼ੀ ਮੰਨ ਲਿਓ, ਦੂਜਾ ਮਾਲਕਾਂ ਨੇ ਕਹਿ ਕੇ ਦਿੱਤਾ, ਤੁਸੀਂ ਤੀਜਾ ਮੰਨ ਲਿਓ ਜੀ। ਬਾਕੀ ਵੈੜ ਚੰਗੀ ਹੈ, ਚਮਕ ਦਮਕ ਵਾਲੀ ਹੈ ਜੀ, ਰੰਗ ਪ੍ਰਿੰਟ ਵਾਲੀ ਤੇ ਵਜਨ ਵੀ ਚੰਗਾ। ਹਾਈਟ ਨਾਰਮਲ ਆ ਜਾਂਦੀ ਹੈ, ਪਰ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਤਿਆਰੀ ਸੋਹਣੀ ਕਰਦੀ ਹੁੰਦੀ ਹੈ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਸੋਹਣਾ ਕੱਟ ਵਾਲਾ ਹਵਾਨਾ, ਥਣਾਂ ਦੇ ਸਾਈਜ਼ ਵੀ ਨੇੜੇ ਤੋਂ ਦਿਖਾ ਦਿੰਨੇ। ਗੁਲਾਬੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਕਰ ਲਓ ਥਣ ਨੇੜੇ ਤੋਂ ਚੈੱਕ। ਬਾਕੀ ਵੀਰੇ ਗਰਮੀਆਂ ਦਾ ਤੋਹਫਾ, ਤੁਹਾਨੂੰ ਵੀ ਪਤਾ, ਦੁੱਧ ਸੰਘਣਾ ਹੁੰਦਾ, ਮੱਝਾਂ ਵਰਗਾ, ਫੈਟ ਆਉਂਦੀ ਚੰਗੀ। ਮੇਨ ਗੱਲ ਬਾਈ ਦੇ ਪਸ਼ੂ ਹਮੇਸ਼ਾ ਠੰਡੇ ਸੀਲ ਹੀ ਹੁੰਦੇ ਆ, ਕਿਉਂਕਿ ਜੇ ਵੀਰੇ ਚੋਏ ਚਵਾਏ ਚ ਲੱਤ ਹੀ ਮਾਰਤੀ ਤੇ ਫਿਰ ਫਾਇਦਾ ਵੀ ਕੀ ਆ। ਚੋਣ ਦਾ।
ਨਹੀਂ, ਗਰਮ ਆਪਾਂ ਲਿਆਉਂਦੇ ਨੀ ਗੇ।
ਠੀਕ ਆ ਬਾਈ ਕਹਿੰਦਾ, ਸਹੀ ਗੱਲ ਆ ਜੀ।
ਉਹ ਮੈਂ ਆਪਾਂ ਆਪ ਨੂੰ ਨਹੀਂ ਚੰਗੇ ਲੱਗਦੇ।
ਜਦੋਂ ਉਹੀ ਗੱਲ ਆ, ਜਦੋਂ ਬਾਲਟੀ ਭਰੀ ਹੋਈ ਤੇ ਵਿੱਚ ਲੱਤ ਵੱਜ ਗਈ, ਫਿਰ 20 ਕਿਲੋ ਵੀ ਕਿਸੇ ਵਿਅਰਥ ਨਹੀਂ ਗਿਆ।
ਹਾਂ, ਉਹਦਾ ਕੀ ਫਾਇਦਾ ਗਾ। ਹਾਂ, ਜਮਾ ਮਰਜ਼ੀ ਠੰਡੀਆਂ ਲਿਆਵਾਂਗੇ।
ਤੇ ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਲਓ ਜੀ, ਕਰੋ ਚੈੱਕ।
ਆ ਬੈਠਣ ਬੂਠਣ ਮਾੜਾ ਜਿਹਾ ਹੋ ਗਿਆ ਹੋਊਗਾ, ਇਹ ਬਹਿ ਜਾਂਦੀ ਹੈ ਦੋ ਦਿਨ।
ਇਹ ਤਾਂ ਚਲੋ ਬੈਠੀ ਉੱਠੀ ਆ ਹੁਣੀ।
ਨਹੀਂ, ਸਹੀ ਆ ਜਮਾ।
ਬਾਕੀ ਹੁਣ ਭਲਾ ਵੀ ਪਾਉਣ ਲੱਗ ਗਈ ਨਾ, ਇਹ ਦਿਨ ਥੋੜੇ ਰਹਿ ਗਏ ਆ।
ਹਾਂ ਲੈ, ਪੂਰੀ ਠੰਡੀ ਸੀ,
ਤੇ ਬਾਕੀ ਠੰਡੀ ਸੀਲ ਆ। ਡਿਮਾਂਡ ਕਰਨੀ ਜਮਾ ਜਾਇਜ਼ ਜੀ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਜਮਾ ਜਾਇਜ਼ ਹੀ ਕਰਾਂਗੇ,
ਜਮਾ ਜਾਇਜ਼ ਜੀ।
ਜਮਾ ਜਾਇਜ਼ ਆਪਾਂ 37 ਦੀ ਦੇ ਦੇਣੀ।
ਵੱਛੀਆਂ ਵਾਲੇ ਮੁੱਲ 'ਚ
ਮੱਛਣ ਵਾਲੇ 37 ਦੇ ਲਾਲ ਜਿਹੇ ਰੰਗ ਤੇ ਇਹ ਚੀਜ਼ ਅਗਲਾ ਭਾਲਦਾ ਰੰਗ
ਨਹੀਂ ਮਿਲਣੀ। 37,000 ਚ ਆਸੇ ਪਾਸੇ ਵੀਰੇ ਨਹੀਂ ਮਿਲਣੀ, ਜਾਇਜ਼ ਡਿਮਾਂਡ ਆ।
ਨਹੀਂ ਮਿਲਣੀ ਗੀ। ਹਾਂ,
ਬਾਹਲਾ ਨਹੀਂ, ਦੁੱਧ ਤਾਂ ਸੇਵਾ ਦਾ ਹੁੰਦਾ।
12 13 ਦਿਨ ਕਿਧਰੇ ਦੇਣੇ ਹੀ ਨਾ, ਗਿਆ ਹੀ ਨਹੀਂ।
12 13 ਤਾਂ ਕਿਤੇ ਗਿਆ ਹੀ ਨਹੀਂ। ਜੇ ਕੋਈ ਚੰਗੀ ਸੇਵਾ ਵਾਲਾ ਹੋਇਆ, ਹੋ ਸਕਦਾ 15 ਚੋਲੇ।
ਬਾਕੀ ਰੰਗ ਰੁੰਗ ਬਹੁਤ ਗਾਜੀ ਵਰਗਾ ਰੰਗ,
ਸਹੀ ਗੱਲ ਹੈ ਜੀ। 37,000 ਚ 25-30,000 ਤਾਂ ਖਾਲੀ ਵੱਛੀ ਹੁੰਦੀ ਹੈ ਵੀਰੇ।
ਖਾਲੀ ਬੱਸੀ ਆਉਂਦੀ ਹੈ 30-30 ਹਜ਼ਾਰ, 25-25 ਹਜ਼ਾਰ।
ਸਹੀ ਗੱਲ ਹੈ ਜੀ। ਤੇ ਆਹ 2 ਨੰਬਰ ਜਰਸੀ, ਇਹਦਾ ਸੂਆ ਕਿੰਨਾ ਜੀ?
ਇਹ ਪਿਓਰ ਦੂਜਾ ਹੀ ਆ, ਇਹ ਨਹੀਂ ਤੀਜਾ।
ਠੀਕ ਹੈ, ਜਾਤ ਬਹੁਤ ਚੰਗੀ ਹੈ ਜੀ।
ਬਹੁਤ ਜਾਤ, ਹਾਂ ਜਾਤ ਬਰੀਡ ਵਾਲੇ, ਉਹ ਵੀ ਚੌਰ ਸੱਠ ਠੋਸ ਆ।
ਹਾਂ, ਠੋਸ ਆ ਜੀ, ਵਜਨ ਵਾਲੀ ਆ। ਵਜਨ ਦੋਨਾਂ ਦਾ ਹੀ ਚੰਗਾ, ਹਾਈਟ ਦੋਨਾਂ ਦੀ ਇੱਕੋ ਜੀ ਆ।
ਹਾਂ, ਕੱਦ ਇੱਕੋ ਜਿਹਾ, ਕੱਦ ਦਰਮਿਆਨਾ, ਹਾਂ ਐਵੇਂ ਅਗਲਾ
ਹਾਂ, ਦਰਮਿਆਨਾ ਕੱਦ ਆ।
ਪਰ ਇਹਦੀ ਚਮਕ ਦਮਕ ਬਾਹਲੀ ਆ।
ਬਾਹਲੀ ਆ।
ਠੀਕ ਆ।
ਬਾਕੀ ਬਰੀਡ ਬਹੁਤ ਆ।
ਸਮਾਂ ਕਿੰਨਾ ਜੀ?
ਸਮਾਂ ਇੰਨਾ ਕੀ ਲਊਗੀ ਇਹ ਵੀ ਬਰਾੜ, ਹਫਤਾ ਹੀ।
ਦਿਨ ਚਲੋ ਇੱਕ ਦੋ ਦਿਨ ਵੱਧ ਵੀ ਸਕਦੇ ਹੁੰਦੇ ਆ, ਘੱਟ ਵੀ ਸਕਦੇ, ਪਰ ਮੇਨ ਗੱਲ ਠੰਡੀ ਸੀਲ ਦੀ ਗੱਲ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਭਲਾ ਥੱਲੇ ਦੀ ਲੰਘੀ ਜਾਵੇ, ਐ ਨੀ ਲੱਤ ਮਾਰਦੀ।
ਲੈ ਠੀਕ ਆ। ਲੈ ਕੁਛ ਨਹੀਂ, ਕੁਛ ਨਹੀਂ ਕਹਿੰਦੀ। ਲੈ ਜਿਵੇਂ ਮਰਜੀ ਬਹਿ ਜਾ।
ਲਓ ਜਿੱਧਰ ਮਰਜ਼ੀ ਬਹਿ ਜਾ।
ਲੈ
ਕਿੰਨਾ ਪਿਆ ਜੂ ਕਰਮ ਵਾਲੀ?
ਦੁੱਧ ਦੇ ਦੂ ਇਹ 13 ਤੂਰਾਂ, 13 14 ਇਹ ਦੇ ਦੂਗੀ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ ਨਾਲ ਦੀ ਨਾਲ।
ਹਾਂ,
ਪੁੱਠੇ ਪਾਸੇ ਬਹਿ ਗਿਆ ਬਾਈ, ਠੰਡੀ ਤਾਂ ਇੰਨੀ ਆ ਕਰਮ ਵਾਲੀ, ਕੋਈ ਪਰਵਾਹ ਹੀ ਨੀ ਗੀ। ਚਾਹੇ ਜਿਹੜਾ ਕੋਈ ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣ, ਆਏ ਨੀ ਬਈ ਲੱਤ ਮਾਰਦੀ।
ਨਾ ਨਾ ਨਾ, ਇਹ ਤਾਂ ਵਿਚਾਰੀ ਜਮੀ ਉਹ ਆ।
ਨਿਆਣਾ ਪਾਉਣਾ ਕੋਈ ਪਾ ਲੇ, ਦੁੱਧ ਐਵੇਂ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾ।
ਪਾ ਲੇ,
ਬਾਈ ਕਹਿੰਦਾ 13 ਕਿਲੋ ਦੀ ਆਪਾਂ ਓਟ ਤੱਕ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਲਿਓ। ਚਮਕ ਦਮਕ ਵਾਲੀ ਆ, ਵਜਨ ਵਾਲੀ ਆ ਜੀ। ਦਿਨ ਜੋ 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਜਾਤ ਬਹੁਤ ਚੰਗੀ ਆ ਜੀ, ਚਮਕ ਦਮਕ ਵਾਲੀ ਆ।
ਬੜੀ ਜ਼ਿਆਦਾ।
ਧੁੱਪੇ ਦੇਖ ਲਓ ਚਮਕਦੀ ਆ, ਤੇ ਨਾਲੇ ਕੋਈ ਆਏ ਨੀ ਵੀਰੇ ਇਹਦੇ ਤੇਲ ਲਾਇਆ।
ਪਰੇ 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 ਪਾਸੇ ਹੋ ਜਾ।
ਲਓ ਜੀ ਇੱਧਰ ਨੂੰ ਲੈ ਚੱਲਿਓ। ਬਾਕੀ ਚੰਗੀ ਆ ਬੈਡ। ਇਹਦਾ ਛੋਟਾ ਜਿਹਾ ਭਾਅ ਜੀ,
ਇਹਦਾ ਆਪਾਂ ਛੋਟਾ ਜਿਹਾ ਭਾਅ ਇਹ ਦੇ ਦੇਣੀ ਆ ਜਿਸ ਨੌ ਜਮਾ ਜਿਸ ਨੌ 42,000 ਦੀ।
ਜੋੜਾ ਲੈ ਜੇ ਸੱਜਣ ਕੋਈ।
ਫੇਰ ਮਾੜਾ ਮੋਟਾ ਕਰ ਦਿਆਂਗੇ ਕੋਈ ਨੀ।
ਠੀਕ ਹੈ ਜੀ, ਯੈਸ ਨੋ 42,000 ਦਾ ਜਮਾ ਜਾਇਜ਼ ਹੀ ਆ ਭਾ।
48,000 ਆਪਾਂ ਮੁੱਲ ਕਰਨਾ ਹੀ, ਚਲੋ 42 ਦੀ ਦੇ ਦਿਆਂਗੇ ਕੋਈ।
ਠੀਕ ਹੈ, ਯੈਸ ਨੋ ਹੀ ਆ।
ਜਿਸ ਨੂੰ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।